ਅਨਦਿਨੁ ਨਾਮੇ ਰਤਿਆ ਜੋਤੀ ਜੋਤਿ ਸਮਾਇ। Night and day they are attended to the Naam and their light is absorbed into the light. ਕਿ ਜਿਹੜੇ ਰਾਤ ਤੇ ਦਿਨੇ 24 ਘੰਟੇ, ਅੱਠੇ ਪਹਿਰ, ਇੱਕ ਇੱਕ ਪਲ ਆਪਣੇ ਗੁਰੂ ਦੁਆਰਾ ਦੱਸੇ ਗਏ ਮਾਰਗ ਤੇ ਚੱਲਦੇ ਨੇ, ਗੁਰੂ ਦੁਆਰਾ ਵਾਹਿਗੁਰੂ ਜੀ ਨੂੰ ਯਾਦ ਕਰਦੇ ਨੇ, ਜਿਹੜੇ ਸੱਚ ਦੇ ਰਾਸਤੇ ਤੇ ਚੱਲਦੇ ਨੇ, ਇਮਾਨਦਾਰ ਨੇ, ਜਿਹੜੇ ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਨਾ ਕਿਸੇ ਨੂੰ ਪੁੱਠਾ ਤੇ ਗਲਤ ਬੋਲਦੇ ਨੇ। ਅਨਦਿਨੁ ਨਾਮੇ ਰਤਿਆ, ਜਿਹੜੇ ਅਨਦਿਨ ਉਸ ਨਾਮ ਦੇ ਵਿੱਚ ਹੀ ਰਤੇ ਰਹਿੰਦੇ ਨੇ, ਵਾਹਿਗੁਰੂ ਵਿੱਚ ਹੀ ਸਮਾਏ ਰਹਿੰਦੇ ਨੇ, ਉਹਦੇ ਨਾਮ ਦੇ ਵਿੱਚ। ਅਨਦਿਨੁ ਨਾਮੇ ਰਤਿਆ ਜੋਤੀ ਜੋਤਿ ਸਮਾਇ। ਫਿਰ ਉਸ ਪਰਮਾਤਮਾ ਦੇ ਵਿੱਚ ਹੀ, ਉਹਦੀ ਜੋਤ ਦੇ ਵਿੱਚ ਹੀ ਇੱਕ ਦਿਨ ਜੋਤ ਦਾ ਰੂਪੀ ਹੋ ਜਾਂਦੇ ਨੇ, ਉਹ ਮਨੁੱਖ ਤੋਂ ਦੇਵਤੇ ਬਣ ਜਾਂਦੇ ਨੇ।